ਦੀਦੀ, ਤੁਸੀਂ ਮੈਨੂੰ ਕਹਿੰਦੇ ਤੇ ਹੈਗੇ ਜੇ ਨਾ ਵੀ ਤੂੰ ਸਮਝਾਇਆ ਕਰ, ਮੈਂ ਕੀ ਸਮਝਾਵਾਂ?
ਹਾਂਜੀ।
ਹੁਣ ਵੇਖ ਲਓ ਹਾਲ, ਲਵਲੀ ਨਾਲ ਕਿਤੇ ਚਲ ਗਏ ਆ।
ਲਵਲੀ ਨਾ ਗਿਆ?
ਹੋਰ ਕੀ ਆ।
ਤੈਨੂੰ ਦੱਸਿਆ ਨਹੀਂ ਉਹਨੇ?
ਮੈਂ ਤੇ ਇਹ ਗੱਲ ਸਮਝਾਈ ਸੀਗੀ ਵੀ ਐਵੇਂ ਲੋਕਾਂ ਮਗਰ ਲੱਗ ਕੇ ਨਾ ਆਪਣੇ ਘਰ ਨੂੰ ਨਾ ਉਜਾੜੋ, ਪਰ ਆਖੇ ਨਹੀਂ ਲੱਗਦੇ ਹੈਗੇ। ਤੇ ਮੈਂ ਨਹੀਂ ਜੀ ਹੁਣ ਕਹਿਣਾ, ਸਿੱਧੀ ਗੱਲ ਵਾ, ਮੇਰੇ ਕੋਲ ਥੋੜੀ ਬਾਰ-ਬਾਰ ਬੇਇੱਜ਼ਤੀ ਕਰਾਈ ਜਾਂਦੀ ਆ। ਤੇ ਜੇ ਇਹਨਾਂ ਦਾ ਇਹੋ ਕੰਮ ਰਿਹਾ ਨਾ ਤੇ ਮੈਂ ਆਪਣੇ ਪਿੰਡ ਚਲ ਜਾਣਾ, ਮੇਰੇ ਵਾਸਤੇ ਰੋਟੀਆਂ ਦੀ ਘਾਟ ਵਾ ਉੱਥੇ ਭਲਾ?
ਪਿੰਡ ਕਿਉਂ ਜਾਣਾ? ਹੁਣ ਤੂੰ ਤਾਂ ਸਮਝਾ ਹੀ ਸਕਦੀ, ਹੁਣ ਧਮਕੀ ਦੇ ਹਾਂ ਕਿ ਮੈਂ ਚੱਲ ਜਾਣਾ ਪਿੰਡ, ਤਾਂ ਆਪੇ ਸਮਝੇਗਾ।
ਜੇ ਧਮਕੀਆਂ ਦਾ ਡਰ ਹੁੰਦਾ ਨਾ ਤੇ ਉਹਨਾਂ ਇਹ ਕਦਮ ਚੁੱਕਣਾ ਹੀ ਨਹੀਂ ਹੈਗਾ। ਮੈਂ ਇੱਕ ਵਾਰੀ ਕਹਿਤਾ ਵਾ, ਇੱਕ ਦੋ ਵਾਰੀ ਹੋਰ ਕਹਿ ਦੂੰਗੀ, ਇਸ ਤੋਂ ਵੱਧ ਨਹੀਂ ਜੇ ਮੈਂ ਕਹਿ ਸਕਦੀ। ਜੇ ਤੁਸੀਂ ਜਾਂ ਭਾਜੀ ਸਮਝਾ ਸਕਦੇ ਤੇ ਸਮਝਾ ਲਓ।
ਅਸੀਂ ਕੀ ਸਮਝਾਈਏ? ਤਾਂਹੀਓ ਤਾਂ ਤੈਨੂੰ ਸੱਦਿਆ ਸੀ ਵੀ ਆਣ ਕੇ ਉਹਨੂੰ ਸਮਝਾ। ਹੁਣ ਤੂੰ ਦੱਸ ਵੀ ਇਹਨੂੰ ਕਿੱਦਾਂ ਸਮਝਾਈਏ?
ਮੈਂ ਦੀਦੀ ਮੂੰਹ ਨਾਲ ਹੀ ਕਹਿ ਸਕਦੀ ਸੀ ਤੇ ਮੈਂ ਕਹਿ ਕੇ ਵੇਖ ਲਿਆ ਵਾ, ਅੱਗੋਂ ਪੈਂਦੇ ਆ ਭਾਰਾਂ ਸਿਰ। ਤੇ ਕੋਈ ਗੱਲ ਨਹੀਂ, ਜਾ ਲੈਣ ਦੋ ਬਾਹਰ, ਜਦੋਂ ਕਮਾਈ ਕਰਕੇ ਘਰ ਆਉਣਗੇ ਮੈਂ ਵੀ ਉਦੋਂ ਹੀ ਆਉਣਾ ਵਾ। ਮੈਂ ਵਿਹਲੀ ਨਹੀਂ ਹੈਗੀ ਵੀ ਇੱਥੇ ਬੈਠੀ ਰਵਾਂ।
ਮੈਨੂੰ ਇੱਕ ਗੱਲ ਦੱਸ, ਤੈਨੂੰ ਪੱਕਾ ਪਤਾ ਕਿ ਲਵਲੀ ਸਲਾਹਾਂ ਦੇਣ ਰਿਹਾ ਇਹ ਵਾਲੀ?
ਤੇ ਜਦੋਂ ਜਾਣਾ ਹੀ ਉਹਦੇ ਨਾਲ, ਚੌਵੀ ਘੰਟੇ ਰਹਿਣਾ ਹੀ ਉਹਦੇ ਨਾਲ, ਜਦੋਂ ਵੇਖੋ ਉਹਦਾ ਫੋਨ, ਜੇ ਜਾਣਾ ਵਾ ਕੰਮ ਤੇ ਉਹਦੇ ਨਾਲ ਜਾਣਾ, ਹੋਰ ਇੰਨਾ ਵਾਹ ਕਾਹਦੇ ਨਾਲ ਪਿਆ ਵਾ ਭਲਾ?
ਏਦਾਂ ਕਰਾਂ ਮੈਂ ਭਾਈ ਤੈਨੂੰ ਭੇਜਣੀ ਲਵਲੀ ਵੱਲ, ਤੇ ਉਹਨੂੰ ਕਹਿ ਕੇ ਆਉਂਦੇ ਵੀ ਤੂੰ ਏਦਾਂ ਪੁੱਠੀਆਂ ਮੱਤਾਂ ਨਾ ਦੇ।
ਇਹ ਹੁਣ ਤੁਸੀਂ ਹੱਲ ਵੇਖ ਲਓ ਕਿੱਦਾਂ ਕਰਨਾ। ਮੈਂ ਤੁਹਾਨੂੰ ਸਿਰਫ ਇਹ ਗੱਲ ਦੱਸਦੀ ਆ ਵੀ ਕੰਮ ਇਕੱਲੇ ਇਹਨਾਂ ਦੇ ਆਪਣੇ ਦਿਮਾਗ ਦਾ ਨਹੀਂ ਹੈਗਾ, ਇਹਦੇ ਪਿੱਛੇ ਹੋਰ ਵੀ ਕਈ ਦਿਮਾਗ ਚੱਲਣ ਦੇ ਆ, ਤੇ ਉਹ ਨਾ ਹੋਵੇ ਕੱਲ ਨੂੰ ਆਪਣਾ ਘਰ ਉਜਾੜ ਕੇ ਬਹਿ ਜਾਓ।
ਹੁਣ ਜੇ ਇਹ ਨਹੀਂ ਸਮਝਣ ਡਿਆ ਫਿਰ ਹਾਲ ਤੇ ਇਹੀ ਆ ਵੀ ਇੱਕ ਵਾਰ ਲਵਲੀ ਨੂੰ ਜਾ ਕੇ ਮਿਲ ਲੈਨੇ, ਉਹ ਕੀ ਕਹਿੰਦਾ ਭਲਾ?
ਜਿਹਨੂੰ ਮਰਜ਼ੀ ਮਿਲੋ, ਪਰ ਮੈਂ ਕਹਿ ਦਿੱਤਾ ਜੀ, ਜੇ ਇਹਨਾਂ ਨੇ ਇਹੋ ਕੰਮ ਫੜੀ ਰੱਖਿਆ ਨਾ ਤੇ ਮੈਂ ਇੱਥੇ ਨਹੀਂ ਜੇ ਰਹਿਣਾ। ਇਹ ਗੱਲ ਤੁਸੀਂ ਵੀ ਸੁਣ ਲਓ।
ਲੈ ਹੁਣ ਇੱਥੇ ਮੈਂ ਹੁਣ ਦੱਸ ਕੀ ਕਰਾਂ ਭਲਾ? ਅਸੀਂ ਕੀ ਕਰ ਸਕਦੇ ਹਾਂ? ਹੁਣ ਜੇ ਸਮਝਾਉਣ ਦੇ ਸਮਝਦਾ ਨਹੀਂ ਹੈ, ਤੇਰੇ ਉਹ ਆਖੇ ਨਹੀਂ ਲੱਗਣ ਡਿਆ, ਤਾਂ ਅਸੀਂ ਕੀ ਕਰੀਏ? ਤੁਸੀਂ ਕਿੱਧਰ ਆਉਂਦੇ?
ਹਵੇਲੀ ਲੋ ਆਇਆ ਸੀ ਆਉਣਾ ਮੈਂ ਕਿੱਧਰੋਂ।
ਮੈਂ ਵੀ ਤੁਹਾਡੇ ਵੱਲ ਹੀ ਆਉਣ ਲੱਗੀ ਸੀ।
ਹਾਂ, ਕੀ ਗੱਲ?
ਮੈਂ ਤੁਸੀਂ ਹੁਣ ਹਵੇਲੀ ਵੱਲ ਹੀ ਨਾ ਫਿਰਦੇ ਰਹੋ, ਜੋਬਨ ਵੱਲ ਵੀ ਧਿਆਨ ਰੱਖੋ ਵੀ ਕਿੱਥੇ ਆਉਂਦਾ ਜਾਂਦਾ ਹੈ। ਅੱਗੇ ਬੜੀ ਤੁਸੀਂ ਢਿੱਲ ਦਿੱਤੀ ਉਹਨੂੰ।
ਪਰਮੀਤ ਕੀ ਮੈਂ ਉਹ ਕਿਹੜਾ ਨਿਆਣਾ ਵਾ?
ਨਿਆਣਾ ਨਹੀਂ ਆ, ਉਹ ਸਵੇਰੇ ਸਵੇਰੇ ਚਲ ਗਿਆ ਲਵਲੀ ਵੱਲ ਫੇਰ। ਜੋਤ ਜੋਤ ਦੱਸਣ ਡਈ ਮੈਨੂੰ।
ਤੈਨੂੰ ਕਿੱਦਾਂ ਪਤਾ? ਅੱਛਾ।
ਉਹਨੂੰ ਫੋਨ ਆਇਆ ਤਾਂ ਚਲ ਗਿਆ, ਹੋਰ ਕਿਹੜੇ ਕੰਮ ਜਾਣਾ ਸੀ ਉਹਨੇ?
ਤੇ ਨਹੀਂ ਜੋਤ ਨੇ ਸਮਝਾਇਆ ਤੇ ਉਹਨੂੰ ਕੋਈ ਅਸਰ ਨਹੀਂ ਹੋਇਆ?
ਉਹ ਨਹੀਂ ਸਮਝਦਾ, ਉਹ ਆਪ ਕਹਿਣ ਡਈ ਹੈ।
ਹਾਂ।
ਕਹਿੰਦੀ ਜੇ ਸਮਝਣਾ ਹੁੰਦਾ ਉਹਨੇ ਤੁਹਾਡੇ ਕਹਿਣ ਤੇ ਸਮਝ ਜਾਣਾ ਸੀ। ਉਹਨੇ ਇੱਕੋ ਰੱਟ ਲੱਗੀ ਚੁੱਕੀ ਹੈ ਬਸ ਕਿ ਮੈਨੂੰ ਬਾਹਰ ਭੇਜਣਾ, ਤੇ ਜਦ ਸਵੇਰੇ ਸਵੇਰੇ ਚਲ ਗਿਆ ਨਾ, ਕਿਤੇ ਪੈਸੇ ਫੜਨ ਨਾ ਚਲ ਗਿਆ ਹੋਏ।
ਤੇ ਮੈਂ ਕਿੱਦਾਂ ਕਰਾਂ ਫਿਰ? ਮੈਂ ਲਵਲੀ ਨੂੰ ਮਿਲਾਂ?
ਮੈਂ ਤੁਹਾਨੂੰ ਇਹੀ ਕਹਿਣ ਡਈ ਆ ਕਿ ਇੱਦਾਂ ਹੁਣ ਟਾਈਮ ਪਾਸ ਨਾ ਕਰੋ, ਤੁਸੀਂ ਜਾ ਕੇ ਨਾ ਤਾਂ ਦਲਜੀਤ ਨੂੰ ਨਾਲ ਲੈ ਜਾਓ, ਤੇ ਲਵਲੀ ਨੂੰ ਮਿਲੋ, ਉਹਨੂੰ ਸਮਝਾ ਕੇ ਆਓ ਕਿ ਇਹਨੂੰ ਪੁੱਠੀਆਂ ਮੱਤਾਂ ਨਾ ਦੇ, ਸਾਡੇ ਕੋਲ ਇੰਨੇ ਪੈਸੇ ਨਹੀਂ ਦਿੱਤੇ ਜਾਣੇ।
ਉਹ ਦਲਜੀਤ ਨੂੰ ਕੀ ਖੜਨਾ ਨਾਲ, ਮੈਂ ਇਕੱਲਾ ਹੀ ਜਾਣਾ ਤੇ ਜਾ ਕੇ ਸਮਝਾਉਣਾ ਉਹਨੂੰ ਚੰਗੀ ਤਰ੍ਹਾਂ ਕਿ ਨਾ ਕਰ ਸਾਡਾ ਘਰ ਬਰਬਾਦ।
ਕੱਲਿਆਂ ਕੀ ਜਾਣਾ ਨਾ, ਦਲਜੀਤ ਨੂੰ ਲੈ ਜਾ, ਫਿਰ ਕੀ ਹੋ ਚੱਲਿਆ? ਦੋ ਜਣੇ ਹੋਗੇ, ਕੋਈ ਗੱਲਬਾਤ ਹੋ ਤਾਂ ਸਾਂਭ ਤਾਂ ਲਓਗੇ ਨਾ ਗੱਲ ਨੂੰ।
ਗੱਲਬਾਤ ਪਰਮੀਤ ਕੀ ਹੋਣੀ ਆ, ਉਹ ਕਿਹੜਾ ਬਗਾਨਾ ਵਾ, ਪਿੰਡ ਦਾ ਤੇ ਹੈਗਾ ਸਾਡੇ ਦਾ, ਪਰ ਮੈਨੂੰ ਉਹਦਾ ਸਾਰਾ ਹੀ ਪਤਾ ਉਹ ਕੀ ਕਰਦਾ।
ਤਾਂ ਹੀ ਉਹ ਕਹਿਣ ਡਈ ਆ ਕਿ ਦਲਜੀਤ ਨੂੰ ਨਾਲ ਲੈ ਜਿਓ, ਅੱਗੇ ਤੁਸੀਂ ਸਿਆਣੇ ਹੋ, ਜਿੱਦਾਂ ਤੁਹਾਨੂੰ ਸਹੀ ਲੱਗਦਾ ਕਰ ਲਓ, ਪਰ ਉਹਨੂੰ ਮਿਲ ਕੇ ਆਓ ਤਾਂ ਉਹਨੂੰ ਸਮਝਾ ਕੇ ਆਓ, ਉਹਨੂੰ ਪੁੱਠੀਆਂ ਮੱਤਾਂ ਨਾ ਦੇ। ਨਹੀਂ ਤੇ ਪੈਸੇ ਵੀ ਜੇ ਤੂੰ ਉਹਨੂੰ ਬਾਹਰ ਭੇਜਣਾ ਨਾ ਤੇ ਪੈਸੇ ਵੀ ਤੂੰ ਹੀ ਲਾ, ਆਪਾਂ ਨਹੀਂ ਦੇ ਸਕਦੇ।
ਚਲੋ ਇਦਾਂ ਕਰ, ਉਦਾਂ ਤਾਂ ਮੈਂ ਘਰ ਚੱਲਿਆ ਸੀ ਉਹ, ਤੇ ਕੋਈ ਗੱਲ ਨਹੀਂ, ਮੈਂ ਪਹਿਲੇ ਉਹਨੂੰ ਮਿਲ ਕੇ ਆਉਣਾ।
ਆਹੋ ਮਿਲ ਕੇ ਆਓ ਉਹਨੂੰ, ਦਲਜੀਤ ਨੂੰ ਫੋਨ ਕਰ ਲਓ ਭਲਾ ਉਹ ਕੀ ਕਹਿੰਦਾ।
ਉਹ ਦਲਜੀਤ ਨੂੰ ਕਰ, ਚਲੋ ਮੈਂ ਕਰ ਲੈਣਾ ਫੋਨ। ਠੀਕ ਆ, ਤੁਸੀਂ ਵੇਖੋ ਘਰ ਦਾ ਕੰਮ।
ਕਿਉਂਕਿ ਦਲਜੀਤ ਵੀ ਕਿਉਂਕਿ ਦਲਜੀਤ ਵੀ ਲਵਲੀ ਨੂੰ ਜਾਣਦਾ ਵਾ।
ਹੂੰ।
ਠੀਕ ਹੈ ਨਾ, ਦੋਸਤ ਹੀ ਆ ਉਹਦਾ, ਆਪੇ ਉਹਦੀ ਗੱਲ ਸਮਝੂਗਾ।
ਚਲ ਕੋਈ ਗੱਲ ਕੋਈ ਨਹੀਂ, ਤੁਸੀਂ ਵੇਖੋ ਘਰ ਦਾ ਕੰਮ ਤੇ ਮੈਂ ਹੋ ਕੇ ਆਇਆ ਉਹਦੇ ਵੱਲੋਂ, ਮਿਲ ਕੇ ਆਉਣਾ ਉਹਨੂੰ ਮੈਂ।
ਹਾਂ ਠੀਕ।
ਦਲਜੀਤ
ਆਜੋ ਭਾਜੀ, ਖੁੱਲਾ ਹੀ ਆ,
ਖੁੱਲ੍ਹਾ ਹੀ?
ਖੁੱਲਾ ਹੀ ਦਰਵਾਜ਼ਾ, ਆਜੋ। ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਦਲਜੀਤ ਠੀਕ ਠਾਕ, ਵਧੀਆ। ਹੋਰ?
ਵਧੀਆ ਵਧੀਆ ਜੀ, ਆਜੋ ਅੰਦਰ ਹੀ ਆਜੋ।
ਨਹੀਂ ਅੰਦਰ ਨਹੀਂ ਆਇਆ ਮੇਰਾ ਵੀਰ, ਤੂੰ ਮੈਂ ਗੱਲ ਹੀ ਕਰਨੀ ਤੇਰੇ ਨਾਲ ਇੱਕ।
ਹਾਂਜੀ ਹਾਂਜੀ ਦੱਸੋ।
ਮੈਂ ਆਇਆ ਤੇਰੇ ਵੱਲ ਕਿ ਯਾਰ ਮੈਨੂੰ ਨਾ ਲਵਲੀ ਦੇ ਘਰ ਲੈ ਕੇ ਚੱਲ।
ਲਵਲੀ ਕੇ ਕੰਮ ਪੈ ਗਿਆ ਕੋਈ?
ਆਹੋ। ਕੰਮ ਉਹ ਜੋਬਨ ਵਾਲੇ,
ਅੱਛਾ ਅੱਛਾ।
ਜੋਬਨ ਨੂੰ ਸਮਝਾਉਣ ਡੇ ਦੇ ਆ ਤੇ ਜੋਬਨ ਨਹੀਂ ਉਹ ਮੰਨਣ ਡਿਆ।
ਭਾਜੀ ਮੇਰੀ ਸੁਣੋ ਗੱਲ, ਲਵਲੀ ਨੇ ਕਿਤੇ ਗਿਆ ਹੀ ਉਹ, ਮੈਂ ਜਾਂਦਾ ਵੇਖਿਆ ਕਿਤੇ। ਕੋਈ ਗੱਲ ਨਹੀਂ, ਜਦੋਂ ਘਰ ਆਊਗਾ ਨਾ ਤੁਹਾਨੂੰ ਫੋਨ ਕਰ ਦਾਂਗਾ, ਫਿਰ ਚੱਲ ਜਾਂਗੇ ਆਪਾਂ।
ਜੋਬਨ ਤੇ ਨਹੀਂ ਨਾਲ ਉਹਦੇ?
ਇਹ ਜੋਬਨ ਨਹੀਂ ਨਾਲ ਉਹਦੇ।
ਕੱਲਾ ਹੀ?
ਹਾਂਜੀ ਹਾਂਜੀ, ਉਹ ਜਾਂਦਾ ਵੇਖਿਆ ਹੀ ਆ, ਮੈਂ ਤਿਆਰ ਤੁਰ ਹੋਇਆ ਸੀ ਕਿਤੇ, ਉਹ ਜਾਣ ਡਿਆ ਸੀ।
ਹੂੰ। ਯਾਰ ਜੋਬਨ ਵੀ ਸਵੇਰ ਦਾ ਨਹੀਂ ਘਰ ਲੱਭਿਆ ਤੇ ਮੈਂ ਤਾਂ ਕਰਕੇ ਤੈਨੂੰ ਪੁੱਛਣ ਡਿਆ ਕਿ ਜੋਬਨ ਤੇ ਨਹੀਂ ਨਾਲ।
ਤੁਸੀਂ ਫੋਨ ਫਾਨ ਕੀਤਾ ਨਹੀਂ ਜੋਬਨ ਨੂੰ?
ਉਹ ਫੋਨ ਨਹੀਂ ਮੈਂ ਕੀਤਾ, ਫੋਨ ਉਹਨੇ ਕਿਹੜਾ ਚੁੱਕਣਾ ਸੀ ਯਾਰ।
ਇਹ ਚੰਗਾ ਕੰਮ ਆ ਭਾਜੀ, ਆਪਣਾ ਘਰ ਤੇ ਵੇਖੇ ਬੰਦਾ ਕਿ ਮੇਰੇ ਘਰ ਕੀ ਆ।
ਬੜਾ ਬੜਾ ਦੁਖੀ ਕੀਤਾ ਦਲਜੀਤ ਯਾਰ ਇਹਨੇ। ਹੁਣ ਕਿੱਥੋਂ ਮੈਂ ਪੈਂਤੀ ਚਾਲੀ ਲੱਖ ਰੁਪਈਆ ਚੁੱਕ ਕੇ ਇਹਨੂੰ ਦੇ ਦਿਆਂ ਦੱਸ?
ਬੰਦੇ ਨੂੰ ਆਪਣਾ ਘਰ ਵੇਖਣਾ ਚਾਹੀਦਾ ਵਾ, ਮੇਰੇ ਘਰ ਕੀ ਆ ਤੇ ਮੈਂ ਕੀ ਕਰਨਾ ਵਾ। ਪੈਂਤੀ ਚਾਲੀ ਲੱਖ ਰੁਪਇਆ ਲਏਗਾ ਉਹਦੇ ਕੋਲ, ਚੰਗੇ ਕੰਮ ਕਰਨ ਡਿਆ ਉਹ।
ਹੂੰ।
ਕੋਈ ਗੱਲ ਨਹੀਂ, ਸਮਝਾ ਲਾਂਗੇ ਲਵਲੀ ਨੂੰ ਵੀ।
ਉਹ ਯਾਰ ਉਹਨੇ ਨਾ ਇਹਨੂੰ ਕਹਿਦਾ ਕਿ ਤੂੰ ਕੋਈ ਗੱਲ ਹੀ ਨਹੀਂ, ਤੈਨੂੰ ਪੈਸੇ ਮੈਂ ਦਿੰਨਾ, ਤੂੰ ਚੱਲ ਜਿੱਥੇ ਜਾਣਾ।
ਹੁਣ ਮੇਰੀ ਗੱਲ ਸੁਣੋ ਭਾਜੀ, ਬੰਦਾ ਤੇ ਆਪਣਾ ਠੀਕ ਨਹੀਂ ਆ, ਉਹਨੂੰ ਜਾ ਕੇ ਕੀ ਕਵਾਂਗੇ ਆਪਾਂ?
ਹੂੰ। ਮੈਂ ਤਾਂ ਦਲਜੀਤ ਤਾਈਓ ਤੇਰੇ ਵੱਲ ਹੀ ਆਇਆ ਵਾਂ ਕਿ ਚੱਲ ਤੂੰ ਮੇਰੇ ਨਾਲ ਚੱਲ ਤੇ ਇਹਨੂੰ ਮਾੜਾ ਜਿਹਾ ਨਾ ਸਮਝਾ ਕੇ ਆਈਏ ਕਿ ਨਾ ਕਰ ਸਾਡਾ ਘਰ ਖਰਾਬ ਯਾਰ,
ਗੱਲ ਤੇ ਫਿਰ ਇਦਾਂ ਹੀ ਆ, ਕੋਈ ਗੱਲ ਨਹੀਂ, ਦਬਕਾ ਹੀ ਮਾਰਵਾਂਗੇ ਫਿਰ ਘੜੀ ਵੀ ਲਵਲੀ ਹਟ ਜਾ ਤੂੰ, ਠੀਕ ਆ ਨਾ?
ਹਨਾ।
ਉਹ ਚੱਲ ਜੇ ਸਮਝਾਇਆ ਮੰਨ ਜਾਏਗਾ ਤੇ ਠੀਕ ਆ, ਨਹੀਂ ਮੰਨੇਗਾ ਤਾਂ ਫਿਰ ਦੌਕਾ ਵੀ ਮਾਰ ਲਾਂਗੇ, ਠੀਕ ਆ ਨਾ?
ਅਬ ਕਿਉਂ ਕਿਸੇ ਦਾ ਘਰ ਪੁੱਟਣ ਡਿਆ ਤੂੰ ਬਸ?
ਉਹ ਯਾਰ ਸਾਡੇ ਘਰ ਮੈਂ ਤੈਨੂੰ ਕੀ ਦੱਸਾਂ, ਮੈਨੂੰ ਤੇ ਸੁੱਝਣ ਹੀ ਕੱਜ ਨਹੀਂ ਡਿਆ ਜਿੱਦਾਂ ਦਾ ਇਹ ਮੁੰਡੇ ਨੇ ਆਹ ਕੰਮ ਚਾਲੂ ਕੀਤੇ ਦਾ ਈ।
ਚਲੋ ਕੋਈ ਗੱਲ ਨਹੀਂ ਭਾਜੀ, ਲਵਲੀ ਆਉਂਦਾ ਵਾ ਨਾ ਤੇ ਮੈਂ ਤੁਹਾਨੂੰ ਫੋਨ ਕਰ ਦਾਂਗਾ, ਫਿਰ ਆਪਾਂ ਚੱਲ ਪਾਂਗੇ, ਠੀਕ ਆ?
ਹੂੰ ਚੱਲ ਠੀਕ ਆ ਫਿਰ, ਮੈਂ ਚੱਲਣਾ ਫਿਰ, ਮੈਨੂੰ ਫੋਨ ਕਰਕੇ ਦੱਸੀ ਜ਼ਰੂਰ।
ਠੀਕ ਹੈ, ਕੋਈ ਗੱਲ ਨੀ।
ਆਹੋ।
ਮੈਂ ਕਰ ਦਾਂਗਾ ਤੁਹਾਨੂੰ ਫੋਨ, ਠੀਕ ਆ? ਤੇ ਆਜੋ, ਚਾਹ ਨਹੀਂ ਪੀਣੀ?
ਚੱਲ ਚੰਗਾ ਫਿਰ। ਨਹੀਂ ਨਹੀਂ ਚਾਹ ਨਹੀਂ ਪੀਣੀ, ਚੰਗਾ।
ਆਹ ਚੰਗਾ ਕੰਮ ਹੋਇਆ ਯਾਰ, ਉਹਦੇ ਵਿਚਾਰੇ ਸੱਚੇ ਖਿਜਣ ਡੇ ਆ, ਜੋਬਨ ਉਹਨਾਂ ਦੀ ਗੱਲ ਨਹੀਂ ਮੰਨਦਾ ਤੇ ਲਵਲੀ ਦੀ ਵੀ ਗੱਲ ਮਾੜੀ ਆ, ਤੂੰ ਕਿਉਂ ਕਿਸੇ ਦਾ ਘਰ ਪੁੱਟਣ ਡਿਆ ਵਾ? ਕੋਈ ਗੱਲ ਨਹੀਂ, ਹੁਣ ਆਉਂਦਾ ਵਾ ਨਾ ਤੇਰੇ ਘਰ ਜਾਵਾਂਗੇ, ਤੂੰ ਸੁਧਰਨਾ ਕਿ ਨਹੀਂ ਸੁਧਰਨਾ, ਇਹ ਚੰਗੀ ਤਰ੍ਹਾਂ ਸੁਧਾਰ ਲਾਂਗੇ ਫਿਰ ਇਹਨੂੰ ਆਪਾਂ।
ਤਾਂ ਵੀ ਚੰਗਾ ਹੋ ਗਿਆ ਜੀ, ਦਲਜੀਤ ਨੇ ਮੈਨੂੰ ਦੱਸਤਾ ਕਿ ਘਰ ਹੀ ਨਹੀਂ ਉਹ, ਨਹੀਂ ਤੇ ਐਵੇਂ ਜਾ ਕੇ ਫੇਰਾ ਹੀ ਪੈਣਾ ਸੀ। ਚੱਲ ਕੋਈ ਨਹੀਂ, ਇਹਨੂੰ ਲੱਗਦਾ ਨਾ ਪਤਾ ਤੇ ਇਹਨੇ ਕਰ ਦੇਣਾ ਮੈਨੂੰ ਫੋਨ, ਤੇ ਫੇਰ ਜਾਨਾ ਮੈਂ ਮਾਰ ਕੇ ਆਉਂਦੇ ਆ ਦਬਕਾ ਇਹਨੂੰ। ਪਰਮੀਤ,
ਹਾਂਜੀ,
ਉਹ ਪਤਾ ਨਹੀਂ ਕੀ ਹੋਣ ਡਿਆ ਸੀ ਸਾਡੇ ਨਾਲ ਵੀ। ਮੈਂ ਹੁਣ ਗਿਆ ਸੀ ਉਹ
ਕੀ ਗੱਲ ਹੋਈ? ਲਵਲੀ ਵੱਲ?
ਲਵਲੀ ਵੱਲ ਨਹੀਂ, ਦਲਜੀਤ ਵੱਲ।
ਅੱਛਾ।
ਤੇ ਦਲਜੀਤ ਕਹਿੰਦਾ ਕਿ ਭਾਜੀ ਰਹਿਣ ਦਿਓ, ਉਹਨੂੰ ਮੈਂ ਕਿਤੇ ਜਾਂਦਿਆਂ ਵੇਖਿਆ ਵਾ।
ਅੱਛਾ।
ਤੇ ਮੈਂ ਤੇ ਜ਼ੋਰ ਪਾਇਆ ਸੀ, ਮੈਂ ਕਿਹਾ ਚੱਲ ਚਲੀਏ ਯਾਰ, ਘਰ ਉਹਦੇ ਘਰ ਹੀ ਹੋਣਾ ਵਾ, ਮਿਲ ਕੇ ਆਉਂਦੇ ਆ।
ਆਹੋ। ਅੱਛਾ।
ਕਹਿੰਦਾ ਨਹੀਂ, ਉਹਨੂੰ ਮੈਂ ਸਵੇਰੇ ਜਾਂਦਿਆਂ ਵੇਖਿਆ ਸੀ,
ਆ ਤੇ ਗਿਆ ਹੀ ਹੋਣਾ ਫਿਰ ਕਿਤੇ।
ਤੇ ਤੁਸੀਂ ਅੱਜ ਇੱਦਾਂ ਕਰੋ, ਅੱਜ ਵਾਪਸ ਚੱਲ ਜਾਓ ਘਰ ਤੇ ਕੱਲ੍ਹ ਨੂੰ ਤੁਸੀਂ ਆਇਓ, ਤੇ ਜਾਂ ਮੈਨੂੰ ਪਤਾ ਲੱਗ ਲੈਣ ਦਿਓ ਵੀ ਉਹ ਘਰ ਆ ਤੇ ਫਿਰ ਮੈਂ ਤੁਹਾਨੂੰ ਫੋਨ ਕਰਾਂਗਾ, ਫੇਰ ਆਇਓ।
ਅੱਛਾ, ਆ ਤੇ ਜੋ ਠੀਕ ਹੈ, ਤੇ ਜੋਬਨ ਵੀ ਗਿਆ ਫਿਰ, ਜੋਬਨ ਦੇ ਨਾਲ ਹੀ ਆ ਲਵਲੀ ਵੀ।
ਹੋ ਸਕਦਾ ਫਿਰ ਹੁਣ ਇਕੱਠੇ ਹੀ ਹੋਣ।
ਆ ਤੇ ਜੋਤ ਵੀ ਮੇਰੇ ਦੁਆਲੇ ਹੋਣ ਡਈ ਆਣ ਕੇ, ਕਹਿਣ ਡਈ ਮੈਂ ਤਾਂ ਸਮਝਾ ਕੇ ਵੇਖ ਲਿਆ ਪਰ ਨਹੀਂ ਸਮਝਦਾ, ਤੇ ਜੇ ਇਦਾਂ ਹੀ ਰਿਹਾ ਨਾ ਤੇ ਕਹਿੰਦੀ ਮੈਂ ਨਹੀਂ ਗਾ ਇੱਥੇ ਰਹਿਣਾ, ਮੈਂ ਪਿੰਡ ਚਲੇ ਜਾਣਾ।
ਹੂੰ
ਉਹ ਤੇ ਧਮਕੀ ਹੁਣ ਦੇਣ ਡਈ ਹੁਣ ਇੱਥੇ ਦੱਸ।
ਉਹਨੂੰ ਕਹਿ ਉਹਨੂੰ ਕਹਿ ਹਾਂ ਇੱਕ ਵਾਰੀ ਇੰਨੀ ਗੱਲ, ਜੋਬਨ ਨੂੰ ਕਹੇ ਹਾਂ ਇੰਨੀ ਗੱਲ।
ਮੈਂ ਤੇ ਕਿਹਾ, ਮੈਂ ਕਿਹਾ ਉਹਨੂੰ ਜੋਬਨ ਨੂੰ ਧਮਕੀ ਦੇ ਕਿ ਜੇ ਤੂੰ ਸੁਧਰਨਾ ਠੀਕ ਹੈ, ਨਹੀਂ ਤੇ ਮੈਂ ਪਿੰਡ ਚਲੇ ਜਾਣਾ।
ਹਾਂ।
ਮੈਂ ਕਹਿੰਦੀ ਉਹਨੂੰ ਨਹੀਂ ਪਤਾ ਹੈਗਾ, ਜੇ ਉਹਨੂੰ ਡਰ ਹੋਵੇ ਤਾਂ ਉਹ ਕਰੇ ਕਿਉਂ ਇਦਾਂ ਦੇ ਕੰਮ?
ਹੂੰ
ਹੁਣ ਦੱਸੋ ਵੀ ਆਪਾਂ ਕੀ ਕਰੀਏ? ਤੂੰ ਤਾਂ ਚਲ ਜਾਏਂਗੀ ਪੇਕੇ, ਅਸੀਂ ਕਿੱਥੇ ਚੱਲ ਜਾਈਏ?
ਇੱਕ ਵਾਰੀ ਨਾ ਆਉਂਦਾ ਨਾ ਘਰ ਇਹ, ਤੇ ਇੱਕ ਵਾਰੀ ਇਹਨੂੰ ਸਮਝਾਈਏ ਫਿਰ ਬਿਠਾ ਕੇ।
ਜੋਬਨ ਨਾਲ ਤੁਸੀਂ ਕੋਈ ਗੱਲ ਨਾ ਕਰੋ, ਤੁਸੀਂ ਲਵਲੀ ਵੱਲ ਹੀ ਧਿਆਨ ਰੱਖੋ ਹੁਣ। ਤੇ ਦਲਜੀਤ ਨੂੰ ਫੋਨ ਕਰਕੇ ਕਿਹੋ ਕਿ ਜਦੋਂ ਵੀ ਘਰ ਆਉਂਦਾ ਨਾ ਤਾਂ ਮੈਨੂੰ ਫੋਨ ਕਰ, ਅਸੀਂ ਜਾ ਕੇ ਲਵਲੀ ਨਾਲ ਗੱਲ ਕਰਨੀ ਹੈ।
ਉਹ ਤਾਂ ਮੈਂ ਉਹਨੂੰ ਕਹਿ ਕੇ ਆਇਆ, ਉਹਨੇ ਤੇ ਕਹੀ ਹੈ ਅਗਲੀ ਗੱਲ ਕਿ ਆਉਂਦਾ ਤਾਂ ਮੈਂ ਦੱਸਣਾ ਤੁਹਾਨੂੰ।
ਆਹੋ। ਆਹੋ, ਤੇ ਲਵਲੀ ਨਾਲ ਹੀ ਗੱਲ ਕਰੋ, ਉਹਨੂੰ ਧਮਕੀ ਦੇ ਕੇ ਆਓ ਥੋੜ੍ਹੀ ਜਿਹੀ ਕਿ ਤੇ ਪੁੱਠੀਆਂ ਸਿੱਧੀਆਂ ਮੱਤਾਂ ਨਾ ਦੇ ਜੋਬਨ ਨੂੰ, ਸਾਡਾ ਅੱਗੇ ਟਾਈਮ ਪਾਸ ਬੜਾ ਹੋਣ ਡਿਆ, ਮਸਾਂ ਹੀ ਹੋਣ ਡਿਆ।
ਹੂੰ ਹੂੰ ਚੱਲ ਕੋਈ ਨਹੀਂ, ਮੈਂ ਦੇਖਣਾ ਇਹਨੂੰ ਫੋਨ ਕਰਕੇ ਵੇਖਣਾ ਕਿੱਥੇ ਭਲਾ।
ਆਹੋ, ਤੇ ਹੁਣ ਆਏ ਨਾ ਜੋਬਨ ਹਜੇ ਵੀ?
ਅਜੇ ਕਿੱਥੇ ਆਇਆ?
ਆਹੋ, ਤੇ ਜਦੋਂ ਜੋਬਨ ਘਰ ਆਏਗਾ ਨਾ ਤੇ ਉਦੋਂ ਹੀ ਲਵਲੀ ਨੇ ਘਰ ਆ ਜਾਣਾ।
ਚੱਲ ਦੇਖਦੇ ਹਾਂ।
ਤੇ ਹੁਣ ਇੱਧਰ ਹੀ ਧਿਆਨ ਰੱਖੋ, ਜੋਬਨ ਨੂੰ ਕੁਛ ਨਾ ਕਿਹੋ।
ਹੂੰ।
ਅਸੀਂ ਕਿਉਂ ਬੁਰੇ ਬਣਦੇ ਰਹੀਏ? ਜੇ ਜੋਤ ਹੀ ਨਹੀਂ ਕੁਛ ਕਹਿਣ ਡਈ ਉਹਨੂੰ ਤੇ ਅਸੀਂ ਕਿੰਨਾ ਕੁ ਕਹਿ ਲਈਏ?
ਚੱਲ ਕੋਈ ਨਹੀਂ, ਆਂਦਾ ਨਾ ਘਰ ਫਿਰ ਇੱਕ ਵਾਰੀ ਵੇਖਦੇ ਹਾਂ ਗੱਲ ਕਰਕੇ।
ਆਹੋ।
ਠੀਕ ਹੈ ਨਾ? ਤੇ ਜੋਤ ਨੂੰ ਉੱਦਾਂ ਤੂੰ ਇਹੋ ਗੱਲ ਕਹਿ ਕਿ ਸਾਨੂੰ ਨਹੀਂ ਲੋੜ ਧਮਕੀਆਂ ਦੇਣ ਦੀ, ਉਹਨੂੰ ਧਮਕੀ ਦੇ ਕਿ ਮੈਂ ਚੱਲੀ ਹਾਂ ਪਿੰਡ ਆਪਣੇ ਤੇ ਮੈਂ ਨਹੀਂ ਆਉਣਾ ਮੁੜ ਕੇ।
ਆਹੋ। ਹੁਣ ਤਾਂ ਉਹੀ ਸੁਧਾਰ ਸਕਦੇ ਨਾ, ਆਪਾਂ ਤਾਂ ਸਮਝਾ ਹੀ ਸਕਦੇ ਹਾਂ।
ਆਹ।
ਅਸੀਂ ਤਾਂ ਕਹਿ ਤਾ ਵੀ ਇਹ ਗੱਲ ਰਸਤਾ ਗਲਤ ਆ, ਇਹ ਰਸਤੇ ਨਹੀਂ ਜਾਣਾ, ਵੀ ਅਮਰੀਕਾ ਤੈਨੂੰ ਨਹੀਂ ਭੇਜਣਾ।
ਹੂੰ। ਚੱਲ ਕੋਈ ਨਹੀਂ, ਦੇਖਦੇ।
ਹਾਂ, ਤੁਸੀਂ ਕਰੋ ਕੰਮ ਫਿਰ।
ਪਰਮੀਤ, ਪਰਮੀਤ ਮੇਰੇ ਖਿਆਲ ਛੱਤ ਤੇ ਚਲ ਗਈ ਯਾਰ ਇਹ। ਹੂੰ। ਹੈਲੋ। ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਆ ਗਿਆ ਮੈਂ ਫਿਰ। ਠੀਕ ਆ। ਉਹ ਆਹੋ ਯਾਰ, ਤੈਨੂੰ ਤਾਂ ਹੀ ਕਹਿਣ ਡਿਆ ਨਾ ਕਿ ਤੂੰ ਨਾਲ ਹੋਵੇਂਗਾ ਨਾ ਤੇ ਚੱਲ ਉਹਨੂੰ ਸਮਝਾ ਲਾਂਗੇ, ਠੀਕ ਹੈ ਨਾ? ਕਿਉਂਕਿ ਮੇਰੀ ਤੇ ਹੁਣ ਓਨੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੈਗੀ ਤੇ ਐਵੇਂ ਮੈਂ ਗਿਆ ਇਕੱਲਾ ਤੇ ਅਗਲਾ ਗੁੱਸਾ ਹੀ ਕਰ ਲੇ, ਤੇ ਤੂੰ ਨਾਲ ਹੋਏਗਾ ਤੇ ਚੱਲ ਤਰੀਕੇ ਨਾਲ ਉਹਦੇ ਨਾਲ ਗੱਲ ਕਰ ਲਾਂਗੇ, ਠੀਕ ਨੀ? ਚੱਲ ਫਿਰ ਆਇਆ ਮੈਂ ਤੇਰੇ ਕੋਲ। ਹੈਂ, ਚੱਲ ਹੋ ਜਾ ਤਿਆਰ ਹੋ ਜਾ, ਆ ਗਿਆ ਮੈਂ। ਪਰਮੀਤ,
ਹਾਂਜੀ।
ਮੈਂ ਆਵਾਜ਼ਾਂ ਮਾਰਨ ਡਿਆ, ਛੱਤ ਤੇ ਚਲ ਗਏ ਤੁਸੀਂ?
ਆਹ ਛੱਤ ਤੇ ਧੁੱਪ ਵੇਖਣ ਦੀ ਪਰ ਲੱਗੀ ਕਿ ਨਹੀਂ, ਮਾੜੀ ਮਾੜੀ ਲੱਗਣ ਡਈ ਤੇ ਮੈਂ ਕਿਹਾ।
ਠੀਕ ਹੈ। ਤੇ ਮੈਂ ਕਿਹਾ ਦਲਜੀਤ ਦਾ ਫੋਨ ਆਇਆ, ਉਹ ਕਹਿੰਦਾ ਮੈਂ ਵੇਖਿਆ ਲਵਲੀ ਨੂੰ ਘਰ ਜਾਂਦਿਆਂ ਭਾਜੀ।
ਅੱਛਾ। ਅੱਛਾ, ਆ ਗਿਆ?
ਹਾਂ ਆ ਗਿਆ ਵਾ, ਤੇ ਕਹਿੰਦਾ ਤੁਸੀਂ ਆਓ।
ਆਹੋ, ਤੇ ਠੀਕ ਆ, ਹੋ ਗਿਆ। ਤੇ ਗੱਲ ਤੇ ਤਰੀਕੇ ਨਾਲ ਹੀ ਕਰਿਓ, ਗੁੱਸੇ ਗਾਸੇ ਨਾਲ ਨਾ ਕਰਿਓ,
ਮੈਂ ਆ ਉਹ ਆਹੋ ਪਰਮੀਤ, ਉਹ ਤੇ ਗੱਲ ਆ ਪਿੰਡ ਵਾਸ ਦੀ ਗੱਲ ਆ।
ਕਿਉਂਕਿ ਗੁੱਸੇ ਨਾਲ ਗੱਲ ਕਰੋਗੇ ਨਾ ਉਹਨੇ ਫਿਰ ਚਿੜ ਖਾਣੀ ਹੈ। ਉਹਨੇ ਜਿਹੜਾ ਕੰਮ ਨਹੀਂ ਪੁੱਠਾ ਕਰਨਾ ਉਹਨੇ ਉਹ ਵੀ ਕਰਨਾ ਫਿਰ, ਠੀਕ ਹੈ ਨਾ? ਤੁਹਾਨੂੰ ਪਿਆਰ ਨਾਲ ਸਮਝਾ ਕੇ ਆ ਕਿ ਸਾਡੇ ਘਰ ਖਿਲਾਰਾ ਨਾ ਪਾ ਤੂੰ, ਅਸੀਂ ਬੜੇ ਸੋਹਣੇ ਸਾਡੀ ਜ਼ਿੰਦਗੀ ਨਿਕਲਣ ਦੀ ਰਲ ਮਿਲ ਕੇ।
ਕੋਈ ਗੱਲ ਨੀ। ਦਲਜੀਤ ਨੂੰ ਤਾਈਓ ਦੇ ਨਾਲ ਖੜਨ ਲੱਗਾ।
ਆਹੋ, ਤੁਸੀਂ ਗਰਮ ਹੋ ਜਾਂਦੇ ਹੋ ਨਾ ਛੇਤੀ, ਮੈਂ ਤਾਂ ਤੁਹਾਨੂੰ ਕਹਿਣ ਡਈ ਹਾਂ।
ਉਹ ਪਰਮੀਤ, ਜੇ ਮੈਂ ਇਕੱਲੇ ਨੇ ਜਾਣਾ ਹੁੰਦਾ ਤਾਂ ਮੈਂ ਕੱਲ੍ਹ ਨਹੀਂ ਚੱਲ ਜਾਣਾ। ਤਾਈਓ ਤੇ ਮੈਂ ਦਲਜੀਤ ਨੂੰ ਕਿਹਾ ਸੀ, ਉਹ ਕਹਿੰਦਾ ਨਹੀਂ ਅੱਜ ਨਹੀਂ ਜਾਣਾ।
ਆਹੋ। ਕੋਈ ਨੀ, ਤੁਸੀਂ ਹੋ ਕੇ ਆਓ ਤੇ ਗੱਲ ਕਰਕੇ ਆਓ, ਉਹਨੂੰ ਸਮਝਾ ਕੇ ਆਓ, ਠੀਕ ਹੈ ਨਾ?
ਠੀਕ ਆ, ਚੱਲ ਆਇਆ ਮੈਂ ਫਿਰ।
ਆਹੋ, ਹਾਂ ਠੀਕ।
ਹੈਂ। ਹਾਂ ਚੰਗਾ।
ਹੁਣ ਉਹ ਸਮਝ ਜੇ ਨਾ ਫੇਰ ਆ, ਕਿਤੇ ਹੋਰ ਨਾ ਲੜਾਈ ਵੱਧ ਪੈ ਜੇ। ਜੋਤ, ਕਿੱਦਾਂ ਲੱਗੇ ਕੰਮ?
ਹਾਂਜੀ ਦੀਦੀ।
ਉਹ ਕਿੰਨਾ ਕੰਮ ਰਹਿ ਗਿਆ?
ਬਸ ਥੋੜਾ ਹੀ ਆ, ਮੈਂ ਸਮੇਟਣਾ ਥੋੜਾ ਜਿਹਾ ਸਮਾਨ ਸੀਗਾ।
ਅੱਛਾ ਅੱਛਾ।
ਹੋਰ
ਹੋਰ ਠੀਕ ਆ। ਮੈਂ ਪੁੱਛਣਾ, ਹਾਂ ਮੈਂ ਕੰਮ ਨਿਬੇੜ ਕੇ ਆਈ ਸੀ।
ਤੁਹਾਡਾ ਨਿਬੜ ਗਿਆ? ਅੱਛਾ ਅੱਛਾ।
ਮੈਂ ਪੁੱਛਣਾ ਸੀ ਕਿੱਦਾਂ ਭੂਤ ਉਤਰਿਆ ਬਾਹਰ ਜਾਂਦਾ ਕਿ ਨਹੀਂ ਹਜੇ?
ਨਹੀਂ ਦੀਦੀ, ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਇਹਨਾਂ ਦਾ ਭੂਤ ਨਹੀਂ ਉਤਰਨਾ ਹੈਗਾ। ਤੇ ਮੈਂ ਤੇ ਤੁਹਾਨੂੰ ਕਿਹਾ ਹੀ ਸੀਗਾ ਵੀ ਮੇਰੇ ਕੀਤੇ ਅਸਰ ਨਹੀਂ ਪੈਣਾ ਹੈਗਾ ਕੋਈ ਵੀ ਗੱਲ ਦਾ ਇਹਨਾਂ ਦੇ ਉੱਤੇ, ਪਰ ਇਹ ਆ ਵੀ ਜੇ ਭਾਜੀ ਸਮਝਾਉਣ ਤੇ ਵੇਖ ਲਓ, ਕਿਉਂਕਿ ਭਾਜੀ ਪਹਿਲਾਂ ਵਾ ਤੇ ਮੇਰੀ ਵਾਰੀ ਬਾਅਦ ਚ ਆਉਂਦੀ।
ਅੱਛਾ। ਹਾਂਜੀ। ਉਹ ਤਾਂ ਗੱਲ ਹੈ, ਇਹਨਾਂ ਦੀ ਵੀ ਨਹੀਂ ਸੁਣਨ ਡਿਆ। ਉਹ ਲਵਲੀ ਜਿਹੜਾ ਪੰਪਾ ਦਿੰਦਾ ਨਾ ਉਹਨੂੰ ਬਾਹਰ ਜਾਣ ਦੇ ਕਿ ਪੈਸੇ ਤੈਨੂੰ ਮੈਂ ਦੇ ਦਿੰਦਾ, ਤੂੰ ਬਾਹਰ ਚੱਲ ਜਾ, ਉਹ ਤਾਂ ਹੀ ਭੋਏ ਚੜਿਆ।
ਹੋਵੇ ਤੇ ਗੱਲ ਠੀਕ ਵਾ ਦੀਦੀ, ਪਰ ਬਾਅਦ ਚ ਲਾਉਣੇ ਕਿੱਦਾਂ ਵਾ, ਇਹ ਗੱਲ ਦੀ ਸਮਝ ਹੋਣੀ ਚਾਹੀਦੀ ਹੈ ਨਾ।
ਹਾਂਜੀ। ਉਹੀ। ਆਹੋ।
ਜੇ ਮੰਨ ਲਓ ਉੱਥੇ ਪਹੁੰਚ ਜਾਂਦੇ ਆ, ਵਧੀਆ ਗੱਲ ਵਾ, ਆਪਣੇ ਕਾਰੋਬਾਰ 'ਚ ਸੈੱਟ ਹੋ ਜਾਂਦੇ ਆ, ਪਰ ਜੇ ਕੋਈ ਮੁਸ਼ਕਲ ਆਉਂਦੀ ਆ ਫਿਰ ਤੇ ਪੈਸੇ ਜਾਂਦੇ ਰਹੇ ਕਿ ਨਹੀਂ?
ਹਾਂਜੀ। ਹਾਂਜੀ। ਹੁਣ ਤੈਨੂੰ ਵੀ ਪਤਾ ਲਵਲੀ ਨੂੰ ਕਿੰਨਾ ਕੁ ਇਹਦੇ ਨਾਲ ਪਿਆਰ ਆ ਕਿਤੇ। ਉਹਨੂੰ ਇਹ ਆ ਉਹਦੀ ਪੈਲੀ ਲੱਗਦੀ ਆ ਸਾਡੀ ਪੈਲੀ ਦੇ ਨਾਲ।
ਹੂੰ।
ਉਹਨੂੰ ਇਹ ਕਿ ਪੈਸੇ ਚੁੱਕੇਗਾ ਚਾਲੀ ਲੱਖ ਰੁਪਈਆ ਤੇ ਇਹਨੂੰ ਪੈਸੇ ਤੇ ਦਿੱਤੇ ਨਹੀਂ ਜਾਣੇ ਤੇ ਮੈਂ ਪੈਲੀ ਰੱਖ ਲੂੰਗਾ, ਹੋਰ ਕੋਈ ਗੱਲ ਨਹੀਂ। ਇੰਨੀ ਇਹਨੂੰ ਸਮਝ ਨਹੀਂ ਆਉਣ ਡਈ। ਉਹ ਤੇ ਚਲਾਕੀ ਖੇਡਣ ਡਿਆ ਇਹਦੇ ਨਾਲ ਤੇ ਇਹ ਭੋਲਾ ਉਹਦੀਆਂ ਗੱਲਾਂ ਵਿੱਚ ਆ ਗਿਆ।
ਗੱਲ ਤੇ ਇਹੋ ਹੀ ਆ, ਪਰ ਹੁਣ ਕਰ ਵੀ ਕੀ ਸਕਦੇ ਆ ਫਿਰ।
ਮੈਂ ਭਾਈ ਤੇਰੇ ਨੂੰ ਭੇਜਿਆ ਵਾ, ਮੈਂ ਜਾ ਕੇ ਤੇ ਲਵਲੀ ਨੂੰ ਦਬਕਾ ਮਾਰੋ ਜਾ ਕੇ, ਦਲਜੀਤ ਦਾ ਦੋਸਤ ਆ, ਮੈਂ ਉਹਨੂੰ ਨਾਲ ਲੈ ਜਾਓ ਤੇ ਜਾ ਕੇ ਉਹਨੂੰ ਦਬਕਾ ਮਾਰ ਕੇ ਆਓ ਕਿ ਸਾਡੇ ਘਰ ਵਿੱਚ ਦਖਲਅੰਦਾਜ਼ੀ ਨਾ ਦੇਵੇ, ਇੱਦਾਂ ਦੀਆਂ ਪੁੱਠੀਆਂ ਮੱਤਾਂ ਦੇ ਕੇ ਸਾਡਾ ਘਰ ਕਿਉਂ ਖਰਾਬ ਕਰਨ ਡਿਆ।
ਮੈਂ ਤੇ ਸਮਝਾ ਸਮਝਾ ਵੇਖ ਲਿਆ ਵਾ, ਵੇਖ ਲਓ ਜੇ ਤੁਹਾਡੇ ਕੋਲ ਸਮਝਦੇ ਆ ਤੇ ਠੀਕ ਆ, ਨਹੀਂ ਤੇ ਫਿਰ ਮੈਨੂੰ ਤੇ ਤੁਹਾਨੂੰ ਪਤਾ ਹੀ ਆ, ਮੈਂ ਫਿਰ ਇਕੱਲੀ ਨੇ ਇੱਥੇ ਰਹਿ ਕੇ ਕੀ ਕਰਨਾ, ਜੇ ਇਹਨਾਂ ਨੇ ਬਾਹਰ ਧੱਕੇ ਹੀ ਖਾਣੇ ਆ, ਮੈਂ ਵੀ ਆਪਣੇ ਘਰ ਚਲ ਜੂੰਗੀ, ਮੈਨੂੰ ਕੀ।
ਤੇ ਆਹ ਕਿਹਦਾ ਘਰ ਆ ਜੋਤ? ਇਹ ਵੀ ਤੇਰਾ ਘਰ ਹੀ ਆ।
ਪਰ ਘਰ ਤੇ ਦੀਦੀ ਮੇਰਾ ਹੀ ਆ, ਪਰ ਬੰਦੇ ਬਿਨਾਂ ਵੀ ਕਾਹਦਾ ਘਰ? ਜੇ ਇਹਨਾਂ ਸਾਰੀ ਉਮਰ ਬਾਹਰ ਕੱਟ ਦੇਣੀ ਆ ਤੇ ਮੈਂ ਇੱਥੇ ਵਿਹਲੀ ਬੈਠੀ ਰਵਾਂ ਤੇ ਇਕੱਲੀ ਬੈਠੀ ਰਵਾਂ।
ਇਹ ਇੱਦਾਂ ਦੀਆਂ ਗੱਲਾਂ ਤੂੰ ਉਦੋਂ ਵੀ ਕਰਨ ਡਈ ਸੀ ਨਾ ਤੇ ਮੈਨੂੰ ਅੰਦਰ ਟੈਨਸ਼ਨ ਪੈ ਗਈ ਸੀ ਕਿ ਸਾਡੇ ਘਰ ਦਾ ਬਣਨ ਕੀ ਡਿਆ ਵਾ। ਤੇ ਤੂੰ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰ, ਤੂੰ ਸਗੋਂ ਸਾਡਾ ਸਾਥ ਦੇ ਤੇ ਇਹ ਘਰ ਤੇਰਾ ਵਾ, ਇਹੀ ਘਰ ਕੰਮ ਆਉਣਾ ਹੈ।
ਮੈਂ ਤੇ ਦੀਦੀ ਤੁਹਾਡਾ ਸਾਥ ਪੂਰਾ ਦੇਣ ਦੀ ਆ, ਤੁਸੀਂ ਮੈਨੂੰ ਕਿਹਾ ਗੱਲ ਕਰਨ ਨੂੰ, ਮੈਂ ਗੱਲ ਵੀ ਕੀਤੀ ਆ, ਮੈਨੂੰ ਵੀ ਸਮਝ ਵਾ ਵੀ ਮੇਰਾ ਘਰ ਵਾ, ਪਰ ਘਰ ਵੀ ਤੇ ਬੰਦਿਆਂ ਦੇ ਹੀ ਹੁੰਦੇ ਆ, ਜਦੋਂ ਬੰਦਾ ਹੀ ਨਾ ਅੱਗੇ ਆਉਂਦਿਆਂ ਨੂੰ ਦਿਖੇ ਤੇ ਫਿਰ ਕੀ ਕਰਨਾ ਇੱਥੇ।
ਕੋਈ ਨਹੀਂ, ਅਸੀਂ ਬਾਹਰ ਜਾਣ ਹੀ ਨਹੀਂ ਦੇਣਾ, ਇੱਥੋਂ ਤੱਕ ਨੌਬਤ ਨਹੀਂ ਆਉਣ ਦੇਣੀ ਕਿ ਇਹ ਬਾਹਰ ਚੱਲ ਜਾਏਗਾ। ਪਰ ਫਿਰ ਵੀ ਜੇ ਉਹ ਜਿੱਦ ਕਰਕੇ ਚੱਲ ਗਿਆ, ਫਿਰ ਤੂੰ ਇੱਥੇ ਰਹੀਂ ਨਾ, ਤਾਂ ਮਿਲਣ ਗਿਲਣ ਜਾਣਾ ਜਾਇਆ ਕਰੀਂ ਪੇਕੇ, ਹੋ ਕੇ ਉੱਥੋਂ ਆ ਜਾਇਆ ਕਰੀਂ।
ਕੋਈ ਨਹੀਂ, ਉਹ ਤੇ ਫਿਰ ਬਾਅਦ ਦੀ ਗੱਲ ਵਾ ਨਾ, ਵੇਖ ਲਓ ਜੇ ਸਮਝਾਇਆ ਸਮਝਦੇ ਆ ਤੇ।
ਨਹੀਂ ਕੋਈ ਨੀ, ਮੈਂ ਕਰਨੀ ਗੱਲ, ਇਹ ਗਏ ਆ ਉੱਧਰ ਤੇ ਆਣ ਕੇ ਦੱਸਦੇ ਆ ਭਲਾ ਉਹ ਕੀ ਕਹਿੰਦਾ।
ਅੱਛਾ, ਚਲੋ ਵੇਖ ਲਓ ਤੁਸੀਂ,
ਜੇ ਤਾਂ ਸਿਆਣਾ ਹੋਊਗਾ ਤਾਂ ਸਮਝ ਜਾਊਗਾ, ਨਹੀਂ ਤਾਂ ਫਿਰ ਦੂਜਾ ਰਸਤਾ ਹੋਊਗਾ, ਫਿਰ ਕੀ ਹੈ।
ਵੇਖ ਲਓ ਤੁਸੀਂ ਆਪਣੇ ਹਿਸਾਬ ਨਾਲ, ਮੈਂ ਤੇ ਆ ਕਰਾਂ ਸਫਾਈ ਸਫਾਈ।
ਹਾਂ ਚੱਲ ਕਰ ਲੈ ਫਿਰ ਕੰਮ, ਮੈਂ ਆਈ।
ਹਾਂ।